ਗਰਮੀਆਂ ਦਾ ਮੌਸਮ ਸ਼ੁਰੂ ਹੁੰਦੇ ਹੀ ਝਾੜੀਆਂ, ਜੰਗਲਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਹੈ। ਤਾਜ਼ਾ ਮਾਮਲਾ ਹੈ ਨੰਗਲ ਅਨਾਜ ਮੰਡੀ ਦਾ, ਜਿਸ ਦੇ ਨਾਲ ਹੀ ਕਾਫੀ ਜ਼ਿਆਦਾ ਜੰਗਲੀ ਏਰੀਆ, ਝਾੜੀਆਂ, ਜੜੀਆਂ ਬੂਟੀਆਂ ਸੀ, ਜਿਸ ਨੂੰ ਅੱਜ ਦੁਪਹਿਰੇ ਅਚਾਨਕ ਹੀ ਅੱਗ ਲੱਗ ਗਈ। ਅੱਗ ਨੇ ਇੱਕਦਮ ਇੰਨਾ ਭਿਆਨਕ ਰੂਪ ਧਾਰਨ ਕਰ ਲਿਆ ਕਿ ਲਗਾਤਾਰ ਅੱਗ ਅਨਾਜ ਮੰਡੀ ਵੱਲ ਵਧਣ ਲੱਗ ਪਈ। ਮੰਡੀ ਦੇ ਆੜ੍ਹਤੀਆਂ ਵੱਲੋਂ ਨਗਰ ਕੌਂਸਲ ਨੰਗਲ ਬੀਬੀਐਮਬੀ ਦੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਫੋਨ ਕੀਤਾ ਤੇ ਮੌਕੇ ਦੀਆਂ ਨੇ ਲੱਗੀ ਇਸ ਭਿਆਨਕ ਅੱਗ ਤੇ ਕਾਬੂ ਪਾ ਲਿੱਤਾ, ਨਹੀਂ ਤਾਂ ਵੱਡਾ ਹਾਦਸਾ ਹੋ ਸਕਦਾ ਸੀ। ਇੱਥੇ ਇਹ ਵੀ ਦੱਸਣਾ ਜ਼ਰੂਰੀ ਹੋਵੇਗਾ ਕਿ ਜਿੱਥੇ ਦਾਣਾ ਮੰਡੀ ਹੈ, ਉਸ ਦੇ ਨਾਲ ਹੀ ਬਿਲਕੁਲ ਛਿਆਹਠ ਕੇਵੀ ਦਾ ਸਬਸਟੇਸ਼ਨ ਹੈ, ਜਿਸ ਤੋਂ ਸਿੱਧੀ ਸਪਲਾਈ ਭਾਖੜੇ ਤੋਂ ਆਉਂਦੀ ਹੈ ਤੇ ਨੰਗਲ ਦੇ ਨਾਲ ਲੱਗਦੇ ਕਈ ਪਿੰਡਾਂ ਨੂੰ ਇਸੀ ਜਗ੍ਹਾ ਤੋਂ ਸਪਲਾਈ ਪਹੁੰਚਦੀ ਹੈ। ਦੱਸ ਦਈਏ ਕਿ ਮੌਕੇ ਤੇ ਪਹੁੰਚੇ ਨੰਗਲ ਤਹਿਸੀਲਦਾਰ ਦੇ ਵੱਲੋਂ ਸਾਰੀ ਘਟਨਾ ਦੀ ਜਾਣਕਾਰੀ ਮਿਲੀ ਤਾਂ ਉਹ ਵੀ ਮੌਕੇ ਤੇ ਪਹੁੰਚ ਗਏ ਤੇ ਸਾਰੀ ਸਥਿਤੀ ਦੀ ਜਾਣਕਾਰੀ ਹਾਸਲ ਕੀਤੀ ਤੇ ਉਹਨਾਂ ਨੇ ਸਾਡੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਲਗਾਤਾਰ ਅੱਗ ਬੁਝਾਉਣ ਦੇ ਲਈ ਲਗਾਇਆ ਗਿਆ ਹੈ। ਜਦੋਂ ਤੱਕ ਅੱਗ ਤੇ ਪੂਰੀ ਤਰ੍ਹਾਂ ਕੰਟਰੋਲ ਨਹੀਂ ਹੋ ਜਾਂਦਾ, ਉਦੋਂ ਤੱਕ ਉਹ ਉਸੇ ਜਗ੍ਹਾ ਤੇ ਰਹਿਣਗੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਕਣਕ ਦਾ ਸੀਜ਼ਨ ਮੰਡੀਆਂ ਦੇ ਵਿੱਚ ਅਨਾਜ ਆ ਰਿਹਾ ਹੈ, ਉਦੋਂ ਤੱਕ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਅਨਾਜ ਮੰਡੀ ਵਿੱਚ ਹੀ ਖੜੀ ਰਹੇਗੀ। ਅਨਾਜ ਮੰਡੀ ਦੇ ਪ੍ਰਧਾਨ ਨੇ ਸਾਡੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਗਰਮੀ ਜ਼ਿਆਦਾ ਹੋਣ ਕਰਕੇ ਅਚਾਨਕ ਲੱਗੀ ਅੱਗ ਨੇ ਇੱਕਦਮ ਇੰਨਾ ਜ਼ਿਆਦਾ ਭਿਆਨਕ ਰੂਪ ਧਾਰਨ ਕਰ ਲਿਆ ਕਿ ਸਾਨੂੰ ਵੀ ਆਪਣੀ ਜਾਨ ਤੇ ਸਮਾਨ ਬਚਾਉਣ ਦੀ ਨੱਠ ਭੱਜ ਪੈ ਗਈ। ਅਸੀਂ ਅੱਗੇ ਤੋਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗੇ ਕਿ ਅਗਲੇ ਸੀਜ਼ਨ ਦੇ ਵਿੱਚ ਵੀ ਜਦੋਂ ਤੱਕ ਕਣਕ ਦਾ ਸੀਜ਼ਨ ਮੰਡੀ ਦੇ ਵਿੱਚ ਚੱਲ ਰਿਹਾ ਹੈ, ਉਦੋਂ ਤੱਕ ਇੱਕ ਜਾਂ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਡੀ ਦੇ ਵਿੱਚ ਹੀ ਖੜੀਆਂ ਰਹਿਣ, ਤਾਂ ਜੋ ਕੋਈ ਘਟਨਾ ਨਾ ਵਾਪਰ ਸਕੇ। ਬੀਬੀਐਮਬੀ ਦੇ ਛਿਆਹਠ ਕੇਵੀ ਸਬ ਸਟੇਸ਼ਨ ਦੇ ਜੇਈ ਨੇ ਸਾਡੇ ਨਾਲ ਗੱਲ ਕਰਦਿਆਂ ਕਿਹਾ ਕਿ ਸਬ ਸਟੇਸ਼ਨ ਦੇ ਨਾਲ ਜੰਗਲੀ ਝਾੜੀਆਂ ਕਾਫੀ ਜ਼ਿਆਦਾ ਉੱਗੀਆਂ ਹੋਈਆਂ ਸਨ, ਜਿਨ੍ਹਾਂ ਨੂੰ ਸਬ ਸਟੇਸ਼ਨ ਦੇ ਨਾਲ ਦੋ ਦਿਨ ਪਹਿਲਾਂ ਹੀ ਸਾਫ਼ ਕਰਵਾ ਦਿੱਤਾ ਸੀ, ਪਰ ਫਿਰ ਵੀ ਅੱਜ ਅਚਾਨਕ ਲੱਗੀ ਅੱਗ ਨੇ ਇੰਨਾ ਭਿਆਨਕ ਰੂਪ ਧਾਰਿਆ ਹੋਇਆ ਸੀ ਤੇ ਹਵਾ ਵੀ ਤੇਜ਼ ਚੱਲ ਰਹੀ ਸੀ, ਜਿਸ ਕਰਕੇ ਅੱਗ ਦਾ ਰੁਖ ਛਿਆਹਠ ਕੇਵੀ ਸਬ ਸਟੇਸ਼ਨ ਵੱਲ ਹੋ ਗਿਆ। ਪਰ ਸਮੇਂ ਸਿਰ ਬੀਬੀਐਮਬੀ ਤੇ ਨਗਰ ਕੌਂਸਲ ਦੀਆਂ ਕਰਮਚਾਰੀਆਂ ਨੇ ਅੱਗ ਤੇ ਕਾਬੂ ਪਾ ਦਿੱਤਾ, ਜਿਸ ਨਾਲ ਸਾਡਾ ਵੀ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਬੀਬੀਐਮਬੀ। ਹਾਂ। ਉਹ ਲੱਗੀ ਉਹ ਸਾਹਮਣੇ।
ਜੰਗਲ ਸਾਰਾ ਸੁੱਕਾ ਹੀ ਹੈ ਨਾ ਇਹ?
ਹੈ ਹਾਂ।
ਉਹ ਸੁੱਕਾ ਬਹੁਤ ਆ ਨਾ, ਸੁੱਕੇ ਆ ਸੁੱਕਾ। ਭਾਈ, ਧਿਆਨ ਰੱਖੀ।
ਪਿੱਛੇ ਪੁੱਜ ਗਿਆ, ਪੁੱਜ ਗਈ, ਪੁੱਜ ਗਈ, ਪੁੱਜ ਗਈ, ਪੁੱਜ ਗਈ, ਪੁੱਜ ਗਈ, ਪੁੱਜ ਗਈ।
ਚਲੋ ਕਰੋ, ਚਲੋ ਕਰੋ, ਚਲੋ ਕਰੋ।
ਉਹ ਇੱਧਰ ਲਾਓ, ਇੱਧਰ, ਇੱਧਰ, ਇੱਧਰ। ਉਹ ਲੱਗੀ।
ਸਰ, ਅਹ, ਮੌਕੇ ਤੇ ਪਹੁੰਚੇ ਹੋ ਸਰ, ਪਤਾ ਲੱਗਿਆ ਸੀਗਾ ਵੀ ਦਾ- ਦਾਣਾ ਦਾਣਾ ਮੰਡੀ ਦੇ ਕੋਲ ਅੱਗ ਲੱਗੀ ਆ, ਪਰ ਵੱਡਾ ਹੋਣ ਅ, ਨੁਕਸਾਨ ਤੋਂ ਹੋਣ ਤੋਂ ਬਚ ਗਿਆ। ਕਿਆ ਕਹਿਣਾ ਚਾਹੋਗੇ ਜੀ, ਮੌਕੇ ਤੇ ਤੁਸੀਂ ਪਹੁੰਚੇ ਹੋ ਜੀ?
ਮੈਨੂੰ ਮਾਨਯੋਗ ਐਸਐਮ ਸਾਹਿਬ ਦਾ ਫੋਨ ਆਇਆ ਸੀਗਾ ਵੀ ਦਾਣਾ ਮੰਡੀ ਦੇ ਲਾਗੇ ਅੱਗ ਲੱਗੀ ਹੈ, ਜਾ ਕੇ ਦੇਖੋ।
ਜੀ।
ਮੈਂ ਉਹਨਾਂ ਦੇ ਹੁਕਮ ਦੇ ਮੁਤਾਬਕ ਇੱਥੇ ਆਇਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਚੁੱਕੀਆਂ,
ਜੀ।
ਲਗਭਗ ਅੱਗ ਤੇ ਕਾਬੂ ਪਾ ਲਿਆ ਗਿਆ ਤੇ ਅਜੇ ਵੀ ਯਤਨ ਜਾਰੀ ਹੈ।
ਬਿਲਕੁਲ ਜੀ।
ਜੇ ਕਿਤੇ ਅਸੀਂ ਇੱਥੇ ਖੜ੍ਹੇ ਹਾਂ, ਜੇ ਕਿਤੇ ਹੋਰ ਵੀ ਲੋੜ ਪੈਂਦੀ ਹੈ ਤਾਂ ਕੋਈ ਗੱਲ ਨਹੀਂ, ਆਪ ਜਿੰਨੀਆਂ ਗੱਡੀਆਂ ਚਾਹੀਦੀਆਂ ਹੋਈਆਂ ਆਪਾਂ ਮੰਗਵਾਵਾਂਗੇ ਤੇ ਕੋਈ ਨੁਕਸਾਨ ਹੋਣ ਤੋਂ ਪਰਮਾਤਮਾ ਕਰੇ ਵੀ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਜੀ।
ਆਪਾਂ ਇੱਥੇ ਖੜ੍ਹੇ ਹਾਂ ਜਿੰਨਾ ਚਿਰ ਵੀ ਅੱਗ ਨਹੀਂ ਕੰਟਰੋਲ ਹੁੰਦੀ।
ਠੀਕ ਹੈ ਸਰ।
ਵੈਸੇ ਲਗਭਗ ਤਾਂ ਹੁਣ ਤੱਕ ਕੰਟਰੋਲ ਹੀ ਆ, ਪਰ ਗੱਡੀਆਂ ਹਾਲੇ ਵੀ ਆ ਰਹੀਆਂ ਨੇ ਸਾਡੀਆਂ ਪਾਣੀ ਦੀਆਂ ਭਰ ਕੇ, ਤੇ ਜਿੱਦਾਂ ਜਿੱਦਾਂ ਸਾਨੂੰ ਲੋੜ ਪਏਗੀ, ਉਹ ਜੇ ਹੋਰ ਲੋੜ ਪਏਗੀ, ਹੋਰ ਗੱਡੀਆਂ ਮੰਗਾਵਾਂਗੇ।
ਜੀ। ਠੀਕ ਹੈ ਜੀ। ਸਰ, ਹੁਣ ਤੱਕ ਅ, ਪਤਾ ਕੁਛ ਕਿੰਨੀ ਕੁ ਗੱਡੀਆਂ ਇੱਥੇ ਸਰ?
ਹੁਣ ਤੱਕ ਤਿੰਨ ਗੱਡੀਆਂ ਸਾਡੇ ਕੋਲ ਪਹੁੰਚ ਚੁੱਕੀਆਂ, ਉਹ ਬਾਰ ਬਾਰ ਜਿਹੜੀਆਂ ਉਹ ਫਿਲ ਹੋ ਕੇ ਤੇ ਆ ਰਹੀਆਂ ਨੇ, ਤੇ ਜੇ ਲੋੜ ਪਈ ਅਸੀਂ ਹੋਰ ਗੱਡੀਆਂ ਮੰਗਾਵਾਂਗੇ।
ਜੀ। ਠੀਕ ਹੈ ਜੀ। ਸਰ, ਆਪਣਾ ਨਾਮ ਜੀ?
ਜਸਬੀਰ ਸਿੰਘ, ਤਹਿਸੀਲਦਾਰ ਨੰਗਲ।
ਕਿਆ ਸੀਗਾ, ਦੱਸੋ ਡਿਟੇਲ।
ਦੇਖਿਆ ਤਾਂ ਅਨਾਜ ਮੰਡੀ ਦੇ ਅੱਗ ਲੱਗੀ ਸੀ, ਬਹੁਤ ਬੁਰਾ ਹਾਲ ਦਾ, ਮਗਰ ਨਗਰ ਕੌਂਸਲ ਦੋ ਗੱਡੀਆਂ ਔਰ ਬੀਬੀਐਮਬੀ ਦੀ ਗੱਡੀ ਫਾਇਰ ਬ੍ਰਿਗੇਡ ਮੌਕੇ ਤੇ ਹੈ, ਜਿਹਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ। ਜੀ।
ਮਗਰ ਹਾਲੇ ਤੱਕ ਫਿਲਹਾਲ ਕਾਬੂ ਅੱਗ ਤੇ ਕਾਬੂ ਨਹੀਂ ਪਾ ਰਿਹਾ, ਕਿਉਂਕਿ ਕਈ ਜਗ੍ਹਾ ਤੇ ਫਾਇਰ ਤੇ ਵੀ ਅੱਗ ਲੱਗ ਰਹੀ ਹੈ। ਮਗਰ
ਪਰ ਜਿਸ ਹਿਸਾਬ ਨਾਲ ਪਹਿਲਾਂ ਅੱਗ ਲੱਗੀ ਸੀ, ਉਸ ਹਿਸਾਬ ਨਾਲ ਕਿੱਦਾਂ ਦੀ ਅੱਗ ਹੁਣ ਇਸ ਟਾਈਮ ਹੈ?
ਇਸ ਟਾਈਮ ਥੋੜ੍ਹਾ ਫਰਕ ਪੈ ਗਿਆ, ਠੀਕ ਨਹੀਂ, ਮਗਰ ਹੁਣ ਕ- ਨਗਰ ਕੌਂਸਲ ਔਰ ਬੀਬੀਐਮਬੀ ਰਲ ਕੇ ਫਾਇਰ ਬ੍ਰਿਗੇਡ ਗੱਡੀ ਵੀ ਆਉਣ ਦੀ ਕੋਸ਼ਿਸ਼ ਕਰ ਰਹੇ ਆ।
ਹਾਂ। ਠੀਕ ਹੈ ਜੀ। ਮੌਕੇ ਤੇ ਇਸ ਟਾਈਮ ਤੁਸੀਂ ਪਹੁੰਚੇ ਹੋ, ਹੋਰ ਕਿਹੜੇ ਕਿਹੜੇ?
ਮੈਂ ਮੈਂ ਹੀ ਪੁੱਜਿਆ ਜੀ, ਠੀਕ ਨਹੀਂ, ਔਰ ਤਹਿਸੀਲਦਾਰ ਸਾਹਿਬ ਪੁੱਜੇ, ਠੀਕ ਨਹੀਂ। ਬਾਕੀ ਨਗਰ ਕੌਂਸਲ ਨਗਰ ਕੌਂਸਲ ਵੱਲ ਤੇ ਸੰਜੇ ਸਾਹਨੀ ਵੱਲ ਤੇ ਮੈਨੂੰ ਕਿਹਾ ਗਿਆ ਕਿ ਜੋ ਵੀ ਜੋ ਵੀ ਜੋ ਵੀ ਚੀਜ਼ ਦੀ ਲੋੜ ਹੈ, ਫਾਇਰ ਬ੍ਰਿਗੇਡ ਦੀ, ਪਾਣੀ ਦੀ, ਫਾਇਰ ਬ੍ਰਿਗੇਡ ਦੀ ਐਟ ਸਪੋਰਟ ਪੁੱਜੂਗੀ। ਸਾਡੇ ਵੱਲ ਤਾਂ ਕੋਈ ਕਮੀ ਪੇਸ਼ੀ ਨਹੀਂ ਰਹੇਗੀ। ਨਗਰ ਕੌਂਸਲ ਵੱਲ ਤੇ ਗੱਡੀਆਂ ਹੋਰ ਆ ਗਈ, ਨਗਰ ਕੌਂਸਲ ਆ ਗਈ।
ਪ੍ਰਧਾਨ ਜੀ, ਕੀ ਨਾਮ ਹੈ ਜੀ?
ਅਜੇ ਕਪਲਾ ਜੀ।
ਅਜੇ ਕਪਲਾ ਜੀ, ਦੱਸਿਓ, ਤੁਹਾਡੇ ਅਨਾਜ ਮੰਡੀ ਦੇ ਕੋਲ ਅੱਗ ਲੱਗੀ ਸੀਗੀ, ਵੱਡਾ ਹਾਦਸਾ ਹੋਣ ਤੋਂ ਟਲ ਗਿਆ, ਕਿਆ ਕਹਿਣਾ ਚਾਹੋਗੇ ਜੀ?
ਬਸ ਹੁਣ ਅੱਧਾ ਕੁ ਘੰਟਾ ਪਹਿਲਾਂ ਜੀ ਅਨਾਜ ਮੰਡੀ ਦੇ ਵਿੱਚ ਅੱਗ ਲੱਗ ਗਈ ਸੀ ਜੀ।
ਜੀ।
ਸਾਡੇ ਕੁਝ ਸਾਡੇ ਰਿਪੋਰਟਰ ਉਸ ਤੋਂ ਪਹਿਲੇ ਸਾਡੇ ਇੱਥੇ ਮੌਜੂਦ ਸੀ ਜੀ, ਜਿਨ੍ਹਾਂ ਨੇ ਬੜਾ ਐਫਰਟ ਕੀਤਾ। ਐਫਰਟ ਕਰਨ ਨਾਲ ਸਾਡੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਗਈਆਂ। ਸਾਡੇ ਆੜ੍ਹਤੀ ਸਾਹਿਬਾਨ, ਸਾਰੀਆਂ ਲੇਬਰਾਂ, ਸਾਰਿਆਂ ਨੇ ਹੈਲਪ ਕੀਤੀ, ਜਿਸ ਨਾਲ ਸਾਡਾ ਕੋਈ ਨੁਕਸਾਨ ਨਹੀਂ ਹੋਇਆ।
ਅੱਗ ਕਿਸ ਹਿਸਾਬ ਨਾਲ ਲੱਗੀ ਸੀਗੀ ਤਾਂ ਕਿੰਨ- ਕਿੰਨਾ ਕੁ ਨੁਕਸਾਨ ਹੋ ਸਕਦਾ ਸੀਗਾ ਵੀ ਕਣਕ ਦੀ ਬੋਰੀਆਂ ਦੇ ਕੋਲ ਤੱਕ?
ਨੁਕਸਾਨ ਤਾਂ ਜੀ ਕਰੋੜਾਂ 'ਚ ਹੀ ਹੋਣਾ ਸੀ ਜੀ, ਠੀਕ ਹੈ, ਪਰ ਬਚਾਅ ਹੋ ਗਿਆ ਜੀ।
ਠੀਕ ਹੈ ਜੀ।
ਅੱਗ ਬੜੀ ਦੂਰੋਂ ਹੋਈ ਲੱਗੀ, ਇਹ ਨਹੀਂ ਸਾਨੂੰ ਪਤਾ ਕਿੱਦਾਂ ਲੱਗੀ ਜੀ।
ਠੀਕ ਹੈ ਜੀ। ਤੇ ਆਪਣਾ ਅਹ, ਕ- ਮੌਕੇ ਤੇ ਕਿਹੜੀ ਕਿਹੜੀ ਗੱਡੀ ਆ ਗਈ ਸੀ, ਕਿੰਨੀਆਂ ਗੱਡੀਆਂ ਆ ਗਈਆਂ ਸੀ?
ਮੌਕੇ ਤਿੰਨ ਗੱਡੀਆਂ ਆ ਗਈਆਂ ਸੀ, ਦੋ ਕੌਂਸਲ ਤੋਂ ਜੀ, ਇੱਕ ਫਾਇਰ ਬ੍ਰਿਗੇਡ ਪਤਾ ਨਹੀਂ ਕਿੱਥੋਂ ਕਿਹੜੀ ਜਗ੍ਹਾ ਤੋਂ, ਬੀਬੀਐਮਬੀ ਤੋਂ ਜੀ।
ਜੀ। ਠੀਕ ਹੈ ਜੀ।
ਹਾਂਜੀ।
ਤੇ ਅੱਗ ਤੇ ਹੁਣ ਪੂਰਨ ਤੌਰ ਤੇ ਕਾਬੂ ਹੈ ਕਿ ਹਾਲੇ ਤੱਕ ਵੀ?
ਹਲੇ ਕੁਛ ਕਿਹਾ ਨਹੀਂ ਜਾ ਸਕਦਾ ਜੀ, ਪਰ ਹੈ ਕੰਟਰੋਲਡ ਹੈ, ਪਰ ਫਿਰ ਗਰਮੀ ਦੀ ਵਜ੍ਹਾ ਨਾਲ ਫਿਰ ਆਂਦੀ ਪਈ ਅੱਗ ਦੁਬਾਰੇ।
ਇਹ ਕਿਆ ਕਹਿਣਾ ਜੀ?
ਅੱਗੇ ਤੋਂ ਆਪਾਂ ਪ੍ਰਸ਼ਾਸਨ ਨੂੰ ਪਹਿਲੇ ਬੇਨਤੀ ਕਰਾਂਗੇ ਜੀ, ਸਾਨੂੰ ਇੱਥੇ ਦੋ ਗੱਡੀਆਂ ਹਾਜ਼ਰ ਚਾਹੀਦੀਆਂ ਜੀ।
ਠੀਕ ਹੈ ਜੀ।
ਹਾਂਜੀ।
ਕੋਈ ਵੀ ਅੱਗੇ ਨੁਕਸਾਨ ਨਾ ਹੋ ਸਕੇ।
ਹਾਂਜੀ, ਅੱਗੇ ਕੋਈ ਨੁਕਸਾਨ ਨਾ ਹੋ ਸਕੇ ਜੀ।
ਠੀਕ ਹੈ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸ਼ਿਵ ਕੁਮਾਰ ਹੈ ਜੀ।
ਸ਼ਿਵ ਕੁਮਾਰ ਜੀ, ਦੱਸਿਓ, ਇਹ ਤੁਹਾਡੀ ਦੁ- ਅਹ ਏਜੰਸੀ ਕੋਲ ਅੱਗ ਲੱਗੀ ਹੈ?
ਹਾਂਜੀ ਹਾਂਜੀ।
ਕਿੱਥੇ ਦੀ ਸਪਲਾਈ ਜਾਂਦੀ ਹੈ ਤੇ ਕਿੰਨੀ ਕੁ ਅੱਗ ਸੀਗੀ ਲੱਗੀ ਹੋਈ?
ਸਾਡੇ ਕੋਲੋਂ ਸਪਲਾਈ ਤਕਰੀਬਨ ਸਾਰਾ ਏਰੀਆ ਜਿੰਨਾ ਨੰਗਲ ਡਿਵੀਜ਼ਨ ਦਾ ਪੈਂਦਾ ਨਾ ਜੀ, ਇੱਥੋਂ ਹੀ ਚੱਲਦੀ ਹੈ ਸਾਰੀ ਸਬ ਡਿਵੀਜ਼ਨ।
ਜੀ ਠੀਕ ਹੈ ਜੀ।
ਤੇ ਭਾਖੜੇ ਤੋਂ ਆਪਣਾ ਛੱਡ ਕੇ ਵੀ ਸਾਡੇ ਕੋਲ ਆਉਂਦੀ ਹੈ।
ਜੀ।
ਇਹ ਆਪਣੇ ਕੋਲ ਸਾਰਾ ਕੰਟਰੋਲ ਆ ਇਹਦਾ।
ਕਿਹੜੀ ਕਿਹੜੀ ਜਗ੍ਹਾ ਜਾਂਦੀ ਹੈ?
ਇਹ ਇੱਥੋਂ ਇੱਕ ਤਾਂ ਭੰਬੌਰ ਸਾਹਿਬ ਫੀਡਰ ਚੱਲਦਾ।
ਠੀਕ ਹੈ ਜੀ।
ਤੇ ਭੰਬੌਰ ਸਾਹਿਬ, ਕਲਸੇੜਾ ਤੇ ਹੰਡੋਲਾ ਵਗੈਰਾ।
ਠੀਕ ਹੈ ਜੀ।
ਇੱਧਰ ਭਨੁਪਲੀ ਤੋਂ ਅੱਗੇ ਜਿੰਦਵੜੀ।
ਠੀਕ ਹੈ ਜੀ।
ਤੇ ਦਸ ਗਰਾਈ ਤੱਕ, ਇੱਧਰ ਭਲਾਨ ਲਗਰਾਂ ਤੱਕ, ਇਹ ਜਵਾਹਰ ਮਾਰਕੀਟ ਏਰੀਆ, ਇੰਦਰਾ ਨਗਰ ਤੇ ਇਹ ਸਾਰਾ ਏਰੀਆ ਇੱਥੋਂ ਚੱਲਦਾ ਹੈਗਾ।
ਅੱਛਾ ਜੀ।
ਤੇ ਚਾਰ ਫੀਡਰ ਇੱਥੋਂ ਬੀਬੀਐਮਬੀ ਨੂੰ ਵੀ ਚੱਲਦੇ ਸਟੈਂਡ ਬਾਈ।
ਅੱਛਾ ਜੀ।
ਹਾਂਜੀ, ਇਹ ਅਚਾਨਕ ਹੁਣੇ ਥੋੜੀ ਦੇਰ ਘੰਟਾ ਕੁ ਪਹਿਲਾਂ ਅੱਗ ਲੱਗੀ ਹੈ।
ਅੱਛਾ ਜੀ।
ਤੇ ਫਿਰ ਆਪਾਂ ਕਮੀਨਾਂ ਨੂੰ, ਮਿਊਨਿਸਪਲ ਕਮੇਟੀ ਵਾਲਿਆਂ ਨੂੰ ਇਨਫੋਰਮ ਕੀਤਾ ਥਾ।
ਠੀਕ ਹੈ ਜੀ।
ਤੇ ਗੱਡੀ ਆਈ ਇਹਨਾਂ ਦੀ ਆਪਣਾ, ਹੁਣ ਕੰਟਰੋਲ ਹੋ ਗਈ ਤਕਰੀਬਨ ਅੱਗ।
ਠੀਕ ਹੈ ਜੀ, ਕੋਈ ਨੁਕਸਾਨ ਤਾਂ ਨਹੀਂ?
ਹਾਂਜੀ। ਨਹੀਂ, ਨੁਕਸਾਨ ਤੇ ਬਚਾਅ ਹੋ ਗਿਆ ਜੀ। ਟਾਈਮ ਦੀ ਗੱਡੀ ਆ ਗਈ, ਇਸ ਕਰਕੇ ਬਚਾਅ ਹੋ ਗਿਆ, ਨਹੀਂ ਤਾਂ ਕੇਬਲ।
ਤੁਹਾਡੇ ਵੱਲੋਂ ਜਿਹੜੀ ਲਾਈਨਾਂ ਤੁਸੀਂ ਸਪਲਾਈ ਦਿੱਤੀ ਹੈ, ਕੋਈ ਸਪਲਾਈ ਕਰ?
ਨਹੀਂ ਨਹੀਂ, ਸਪਲਾਈ ਕੋਈ ਡਿਸਟਰਬ ਨਹੀਂ ਹੋਈ, ਸਪਲਾਈ ਚੱਲ ਰਹੀ ਹੈ ਜੀ, ਕੰਟੀਨਿਊ ਚੱਲ ਰਹੀ ਹੈ।
ਠੀਕ ਹੈ।
ਤਾਂ ਸਪਲਾਈ ਦੀ ਕੋਈ ਪ੍ਰੋਬਲਮ ਨਹੀਂ ਹੋਈ ਜੀ।
ਫਿਲਹਾਲ ਹਾਲੇ?
ਬਾਕੀ ਫਿਲਹਾਲ ਬਚਾਅ ਹੋ ਗਿਆ।
ਹਾਂਜੀ।
ਤੇ ਗੱਡੀਆਂ ਟਾਈਮ ਦੀ ਆਣ ਕਰਕੇ ਬਚਾਅ ਹੋ ਗਿਆ, ਨਹੀਂ ਤਾਂ ਕੇਬਲਾਂ ਨੂੰ ਨੁਕਸਾਨ ਹੋ ਸਕਦਾ ਤਾ।
ਫਿਲਹਾਲ ਚੈੱਕ ਕਰੋਗੇ ਤੁਸੀਂ, ਹੈ ਨਾ?
ਹਾਂ, ਨਹੀਂ, ਚੈੱਕ ਤਾਂ ਕਰਾਂਗੇ, ਵੈਸੇ ਦਿਖ ਰਿਹਾ ਕੇਬਲ ਅੰਡਰਗਰਾਉਂਡ ਹੈ।
ਠੀਕ ਹੈ।
ਤੇ ਬਾਕੀ ਜਿਹੜਾ ਦਿਖ ਰਿਹਾ ਸਾਹਮਣੇ, ਬਚਾਅ ਹੋ ਗਿਆ। ਹਾਂਜੀ ਹਾਂਜੀ।
ਅੱਗ ਲੱਗਣ ਦਾ ਕਾਰਨ?
ਅੱਗ ਲੱਗਣ ਦਾ ਕਾਰਨ ਤਾਂ ਹੁਣ ਆ- ਤਕਰੀਬਨ ਇਹਨਾਂ ਦਿਨਾਂ ਦੇ ਵਿੱਚ ਕੋਈ ਕੁਦਰਤੀ ਹੋ ਹੀ ਜਾਂਦੀ ਹੈ ਜੀ। ਹਾਂਜੀ, ਇਹ ਪ੍ਰੋਬਲਮ ਹਰ ਸਾਲ ਆ ਹੀ ਜਾਂਦੀ ਹੈ ਕਿਉਂਕਿ ਜੰਗਲ ਏਰੀਆ ਨਾ ਸਾਰਾ ਇਹ, ਕੋਈ ਕੋਈ ਬੀੜੀ ਜਾਂ ਕੋਈ ਕੋਈ ਸਿੱਟ ਗਿਆ ਤੀਲ ਵਗੈਰਾ। ਹਾਂਜੀ।
ਹਾਲੇ ਤੱਕ ਜੀ ਕੋਈ ਵੱਡਾ ਨੁਕਸਾਨ ਤਾਂ ਨਹੀਂ ਹੋਇਆ, ਪਰ ਉਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਵੀ ਮੌਕੇ ਤੇ ਪਹੁੰਚਿਆ ਤੇ ਮੇਰੇ ਸਾਡੇ ਪਰਮਨੈਂਟ ਇੱਥੇ ਜਿਹੜੇ ਇੰਚਾਰਜ ਹੈਗੇ ਮੰਡੀ ਦੇ ਸ਼੍ਰੀ ਮਨਪ੍ਰੀਤ ਸਿੰਘ ਜੀ, ਉਹਨਾਂ ਵੱਲੋਂ ਵੀ ਮੌਕੇ ਤੇ ਵਧੀਆ ਕਾਰਗੁਜ਼ਾਰੀ ਦਿਖਾਈ ਗਈ ਹੈ ਤੇ ਮੌਕੇ ਤੇ ਪ੍ਰਸ਼ਾਸਨ ਨੂੰ ਤੇ ਆਪਣੇ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ ਵੀ ਮੰਡੀ 'ਚ ਇਹ ਘਟਨਾ ਹੋ ਗਈ ਆ।
ਜੀ।
ਮੌਕੇ ਤੇ ਜੇ ਜੋ ਮੈਂ ਚੀਜ਼ ਵੇਖੀ ਹੈ ਇੱਥੇ ਵੀ ਇਹ ਸਾਰਾ ਏਰੀਆ ਜੰਗਲੀ ਹੈਗਾ ਤੇ ਇੱਥੇ ਚ- ਅ, ਖਾਲੀ ਏਰੀਆ ਹੋਣ ਕਰਕੇ ਅੱਗ ਅੱਗ ਗਰਮੀ ਕਰਕੇ ਲੱਗਣ ਦਾ ਖਤਰਾ ਰਹਿੰਦਾ ਹੀ ਹੈ। ਇਸ ਲਈ ਅ, ਤਹਿਸੀਲਦਾਰ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਵੀ ਇੱਥੇ ਇੱਕ ਪਰਮਾਨੈਂਟ ਫਾਇਰ ਬ੍ਰਿਗੇਡ ਗੱਡੀ ਰਹੇ ਇੱਥੇ, ਤਾਂ ਕਿ ਜਦੋਂ ਤੱਕ ਸੀਜ਼ਨ ਚੱਲਦਾ ਪਿਆ ਤੇ ਦੁਬਾਰਾ ਕੋਈ ਇਹੋ ਜਿਹਾ ਹਾਦਸਾ ਨਾ ਹੋਵੇ।
ਠੀਕ ਹੈ ਜੀ। ਕਿਆ ਵੀ ਇਹ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਦੀ ਡਿਮਾਂਡ ਹਰ ਸਾਲ ਇਸੇ ਹਿਸਾਬ ਨਾਲ ਰਹੇਗੀ ਕਿ ਇਸ ਸਾਲ ਹੀ?
ਵੈਸੇ ਤਾਂ ਸਾਨੂੰ ਪਹਿਲੀ ਵਾਰ ਇਹ ਸਿਚੁਏਸ਼ਨ ਵੇਖਣ ਨੂੰ ਮਿਲੀ ਹੈ ਜਿਹੜੀ ਅੱਗ ਲੱਗੀ ਆ, ਅੱਗੇ ਇਹੋ ਜਿਹੀ ਕਦੀ ਸਿਚੁਏਸ਼ਨ ਦੇਖਣ ਨੂੰ ਨਹੀਂ ਮਿਲੀ, ਪਰੰਤੂ ਜੋ ਕੁਝ ਹੁੰਦਾ ਉਸ ਤੋਂ ਵੀ ਕੁਝ ਸਿੱਖਣਾ ਚਾਹੀਦਾ। ਇਸ ਲਈ ਅਸੀਂ ਭਵਿੱਖ ਵਿੱਚ ਪ੍ਰਸ਼ਾਸਨ ਨੂੰ ਕਹਾਂਗੇ ਵੀ ਪਰਮਾਨੈਂਟ ਇਸ ਜਗ੍ਹਾ ਤੇ ਇੱਕ ਫਾਇਰ ਬ੍ਰਿਗੇਡ ਰਹੇ ਜਦੋਂ ਤੱਕ ਸੀਜ਼ਨ ਚੱਲਦਾ, ਤਾਂ ਕਿ ਅ, ਆਉਣ ਵਾਲੇ ਸਮੇਂ ਵਿੱਚ ਕੋਈ ਇਹੋ ਜਿਹੀ ਦੁਬਾਰਾ ਅ, ਮੰਦਭਾਗੀ ਘਟਨਾ ਨਾ ਹੋਵੇ।
ਠੀਕ ਹੈ ਜੀ। ਫਿਲਹਾਲ ਇਸ ਟਾਈਮ ਬਚਾ ਰਿਹਾ ਜੀ?
ਇਸ ਟਾਈਮ ਸਾਡੀ ਮੰਡੀ ਤੋਂ ਖੈਰ ਇਹ ਅੱਗ ਕਾਫੀ ਦੂਰ ਸੀਗੀ, ਜਿਹੜੀ ਕਿ ਮੌਕੇ ਤੇ ਪ੍ਰਸ਼ਾਸਨ ਵੱਲੋਂ ਅ, ਤੇ ਸਾਡੇ ਮਾਨਯੋਗ ਐਸਡੀ ਮੈਡਮ ਜੀ ਵੱਲੋਂ ਇੱਕਦਮ ਇਨੀਸ਼ੀਏਟ ਲੈਂਦੇ ਹੋਏ ਫਾਇਰ ਬ੍ਰਿਗੇਡ ਦੀ ਗੱਡੀਆਂ ਭੇਜੀਆਂ ਗਈਆਂ ਜੀ ਅਤੇ ਫਾਇਰ ਬ੍ਰਿਗੇਡ ਨੇ ਵਧੀਆ ਕੰਮ ਕਰਦੇ ਹੋਏ ਮੌ- ਮੌਕੇ ਤੇ ਅੱਗ ਨੂੰ ਬੁਝਾ ਦਿੱਤਾ ਹੈਗਾ ਤੇ ਇਸ ਕਰਕੇ ਮੰਡੀ 'ਤੇ ਕਿਸੇ ਤਰੀਕੇ ਦਾ ਕੋਈ ਵੀ ਨੁਕਸਾਨ ਨਹੀਂ ਹੈ।